ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ, ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਦੂਜੇ ਪਾਸੇ ਜਿਹੜੇ ਜਿਹੜੇ ਅਧਿਕਾਰੀ ਆਪਣੇ ਕੰਮ ਦੇ ਵਿੱਚ ਕੋਤਾਹੀ ਵਰਤਦੇ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਦੀ ਹੋਈ ਨਜ਼ਰ ਜਿਹੜੀ ਹੈ ਸਰਕਾਰ ਆਂਦੀ ਪਈ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਨਰੋਟ ਜੈਮਲ ਸਿੰਘ ਇਲਾਕੇ ਦੇ ਵਿੱਚ BDPO ਨੂੰ ਸਸਪੈਂਡ ਕਰ ਦਿੱਤਾ ਗਿਆ। BDPO ਦੀ ਢਿੱਲੀ ਕਾਰਜ ਪ੍ਰਣਾਲੀ ਦੇ ਚਲਦਿਆਂ ਉਸ ਨੂੰ ਜਿਹੜਾ ਆ ਸਸਪੈਂਡ ਕਰ ਦਿੱਤਾ ਗਿਆ। ਡੀਸੀ ਅਦਿੱਤਿਆ ਹੋਣਾਂ ਵੱਲੋਂ ਲਗਾਤਾਰ ਇਸ ਦਫ਼ਤਰ ਦੇ ਵਿੱਚ ਆ ਕੇ ਚੈਕਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਸ BDPO ਦੀ ਹਾਜ਼ਰੀ ਬਹੁਤ ਘੱਟ ਸੀਗੀ। ਨਾਲ ਦੀ ਨਾਲ ਜਿਹੜੇ ਵਿਕਾਸ ਕਾਰਜ ਹੋਣੇ ਸੀਗੇ, ਉਹਦੇ ਵਿੱਚ ਵੀ ਢਿੱਲ ਵਰਤੀ ਜਾ ਰਹੀ ਸੀਗੀ, ਜਿਸ ਤੋਂ ਬਾਅਦ ਵੱਡਾ ਐਕਸ਼ਨ ਜਿਹੜਾ ਆ ਡੀਸੀ ਪਠਾਨਕੋਟ ਤੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਹੋਣਾਂ ਵੱਲੋਂ ਲਿੱਤਾ ਗਿਆ ਔਰ BDPO ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ। ਇਸ ਸੰਬੰਧੀ ਆਪਾਂ ਗੱਲਬਾਤ ਕੀਤੀ ਹੈ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਹੋਣਾਂ ਦੇ ਨਾਲ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜਾ ਵੀ ਅਧਿ- ਅਧਿਕਾਰੀ ਆਪਣੇ ਕ- ਕੰਮ ਦੇ ਵਿੱਚ ਕੋਤਾਹੀ ਵਰਤੇਗਾ, ਉਹਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵੱਡੀ ਕਾਰਵਾਈ ਨੂੰ ਲੈ ਕੇ।
ਮੰਤਰੀ ਜੀ, ਇੱਕ ਆਫੀਸਰ ਜਿਹੜਾ ਹੈਗਾ ਤੁਹਾਡੇ ਇਲਾਕੇ ਦਾ, ਉਹ ਸਸਪੈਂਡ ਕੀਤਾ ਹੈ, ਕੀ ਮਾਮਲਾ ਸੀਗਾ ਸਾਰਾ?
ਅ, ਬਿਲਕੁਲ, ਅ, ਥੋੜ੍ਹੇ ਦਿਨ ਪਹਿਲੋਂ ਅ, ਚਾਰ ਅਪ੍ਰੈਲ ਨੂੰ ਅ, ਉਹਨਾਂ ਦੀ ਅ, ਮੁਅੱਤਲੀ ਦਾ ਹੁਕਮ ਆਇਆ। ਸੋ ਮੈਂ ਦੱਸਣਾ ਚਾਹੁੰਦਾ ਕਿ BDPO ਨਰੋਟ ਜੈਮਲ ਸਿੰਘ ਦਿਲਬਾਗ ਸਿੰਘ ਜੋ ਅ, ਪਿਛਲੇ ਪੰਜ ਚਾਰ ਮਹੀਨਿਆਂ ਤੋਂ ਇੱਥੇ ਵਰਕਿੰਗ 'ਚ ਸੀਗਾ, ਪਰ ਕਾਫੀ ਸ਼ਿਕਾਇਤਾਂ ਥੱਲੇ ਪੰਚਾਇਤਾਂ ਵੱਲੋਂ ਅ, ਉਹਦੇ ਖਿਲਾਫ ਆ ਰਹੀਆਂ ਸਨ। ਉਹਦਾ ਵਿਵਹਾਰ ਠੀਕ ਨਹੀਂ ਸੀਗਾ ਤੇ ਕੁਝ ਅ, ਜਿਹੜੇ ਉਹ ਪੰਚਾਇਤਾਂ ਦੇ ਵਿੱਚੋਂ ਕਿਸੇ ਨਾ ਕਿਸੇ ਢੰਗ ਦੇ ਨਾਲ ਉਹ ਕਰਪਸ਼ਨ ਦੀਆਂ ਸ਼ਿਕਾਇਤਾਂ ਆ ਰਹੀਆਂ ਸਨ। ਸੋ ਅ, ਜਿਹਦੀ ਰਿਪੋਰਟ ਬਣ ਕੇ ਉੱਪਰ ਗਈ ਸੀਗੀ। ਸੋ ਮੈਨੂੰ ਅ, ਜਿਹੜਾ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਦਿਆਂ ਤਸੱਲੀ ਹੋ ਰਹੀ ਹੈ ਕਿ ਜੇ ਅਜਿਹੇ ਅਫਸਰ ਜਿਹੜੇ ਅ, ਲੋਕਾਂ ਨੂੰ ਅ, ਜਿਹੜਾ ਡੀਲਿੰਗ ਦੇ ਪੱਖ ਤੋਂ ਚੰਗਾ ਨਹੀਂ ਕਰਦੇ ਜਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਉਹ ਅ, ਪੰਚਾਇਤੀ ਸੰਪਤੀ ਨੂੰ ਅ, ਨੁਕਸਾਨ ਪਹੁੰਚਾਉਣ ਦਾ ਯਤਨ ਕਰਦੇ ਆ, ਉਹ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਆ ਉਹ ਅ, ਕਾਨੂੰਨ ਮੁਤਾਬਕ ਜੋ ਪ੍ਰਾਵਧਾਨ ਪੰਚਾਇਤੀ ਰਾਜ ਐਕਟ ਵਿੱਚ ਹੈਗਾ ਆ। ਸੋ ਮੈਂ ਧੰਨਵਾਦ ਕਰਦਾ ਪੰਚਾਇਤ ਮੰਤਰੀ ਜੀ ਦਾ, ਅ, ਜਿਨ੍ਹਾਂ ਨੇ ਫੌਰਨ ਇਹ ਐਕਸ਼ਨ ਲੈਂਦਿਆਂ ਉਹਨਾਂ ਨੂੰ ਚਾਰ ਅਪ੍ਰੈਲ ਵਾਲੇ ਦਿਨ ਅ, ਮੁਅੱਤਲ ਕੀਤਾ ਔਰ ਅਗਲੀ ਜਿਹੜੀ ਵਿਭਾਗੀ ਅ, ਕਾਰਵਾਈ ਹੈ ਉਹਦੇ ਲਈ ਆਰਡਰ ਕੀਤੇ ਆ। ਸੋ ਇਸ ਕਿਸਮ ਦੇ ਜਿਹੜੀ ਵਾਇਲੇਸ਼ਨ ਹੈ ਕਿਸੇ ਵੀ ਕਰਮਚਾਰੀ ਵੱਲੋਂ ਜਾਂ ਆਫੀਸਰ ਵੱਲੋਂ, ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਪੰਜਾਬ ਸਰਕਾਰ ਪੂਰੀ ਤਰ੍ਹਾਂ ਕਰਪਸ਼ਨ ਮੁਕਤ ਪੰਜਾਬ ਨੂੰ ਅ, ਬਣਾਉਣ 'ਚ ਲੱਗੀ ਹੋਈ ਹੈ। ਸੋ ਅ, ਮਤਲਬ ਜਿਹੜਾ ਇਸ ਆਧਾਰ ਤੇ ਕਿ ਉਹ ਅ, ਜਿਹੜਾ ਕਰਪਸ਼ਨ ਦੇ ਸੰਬੰਧ 'ਚ ਜਾਂ ਜਿਹੜਾ ਪਬਲਿਕ ਡੀਲਿੰਗ ਜਿਹੜੀ ਉਹਨਾਂ ਦੀ ਉਹ ਅ, ਲੋਕ ਵਿਰੋਧੀ ਹੈ। ਸੋ ਮੈਨੂੰ ਅ, ਇਸ ਗੱਲ ਦੇ ਲਈ ਤਸੱਲੀ ਵੀ ਹੈ ਕਿ ਇੱਕ ਮਤਲਬ ਜਿਹੜਾ ਅ, ਮਤਲਬ ਲੋਕਾਂ ਦੇ ਨਾਲ, ਜਨਮਾਨਸ ਦੇ ਨਾਲ ਅ, ਉਹਨਾਂ ਦੀਆਂ ਆਸਾਂ ਦੇ ਉਲਟ ਕੰਮ ਕਰਨ ਵਾਲਾ ਜਿਹੜਾ ਅਫਸਰ ਹੈ, ਉਹਨੂੰ ਇਹ ਸਜ਼ਾ ਮਿਲੀ ਹੈ ਔਰ ਇਸੇ ਤਰ੍ਹਾਂ ਅ, ਜਿਹੜਾ ਆ ਉਹ ਪੰਜਾਬ ਸਰਕਾਰ ਕਰਪਸ਼ਨ ਦੇ ਖਿਲਾਫ ਲੜਦੀ ਰਹੇਗੀ।